ਜਲੰਧਰ ਦੇ ਹਰਗੋਬਿੰਦ ਨਗਰ ਵਾਰਡ ਨੰਬਰ 2 ਦੇ ਕੌਂਸਲਰ ਤੇ ਇਲਾਕਾ ਨਿਵਾਸੀਆਂ ਵੱਲੋਂ ਗੰਦੇ ਪਾਣੀ 'ਚ ਬੈਠ ਕੇ ਨਗਰ ਨਿਗਮ ਖਿਲਾਫ ਪ੍ਰਦਰਸ਼ਨ ਕੀਤਾ ਗਿਆ, ਜਿਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਇਲਾਕਾ ਨਿਵਾਸੀ ਕਈ ਦਿਨਾਂ ਤੋਂ ਦੁਖੀ ਹਨ, ਕਿਉਂਕਿ ਗਲੀਆਂ 'ਚ 1 ਫੁੱਟ ਤੱਕ ਪਾਣੀ ਭਰਿਆ ਹੋਇਆ ਹੈ ਤੇ ਨਗਰ ਨਿਗਮ ਸਾਰੇ ਅਧਿਕਾਰੀ ਨਾਲ ਗੱਲ ਕਰਨ ਦੇ ਬਾਵਜੂਦ ਸਮੱਸਿਆ ਦਾ ਕੋਈ ਹੱਲ ਨਹੀਂ ਕੱਢਿਆ ਗਿਆ ਹੈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਸਿਆਸੀ ਚਾਲ ਵੀ ਦੱਸੀ ਜਾ ਰਹੀ ਹੈ। ਜਲੰਧਰ ਤੋਂ ਦੇਵਰਾਜ ਦੀ ਰਿਪੋਰਟ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਪ੍ਰੀਤ ਵਾਲੀਆ ਜੀ, ਕੌਂਸਲਰ ਵਾਰਡ ਨੰਬਰ 2 ਤੋਂ ਜੀ। ਇਹ ਦੇਖ ਲਓ ਜੀ, ਇਹ ਮਹੱਲੇ ਦੇ ਵਿੱਚ ਗੰਦੀ ਰਾਜਨੀਤੀ ਦੇ ਤਹਿਤ ਦੇਖੋ ਕੀ ਹੋ ਰਿਹਾ ਹੈ। ਪੂਰਾ ਮਹੱਲਾ ਫੁੱਟ-ਫੁੱਟ ਪਾਣੀ ਦੇ ਵਿੱਚ ਡੁੱਬਿਆ ਪਿਆ ਹੈ। ਕੱਲ ਵੀ ਇਹਨਾਂ ਨੂੰ ਕਾਰਪੋਰੇਸ਼ਨ ਵਾਲਿਆਂ ਨੂੰ ਲੈ ਕੇ ਲੱਗੇ ਨੇ, ਨਹੀਂ ਜੁਆਇੰਟ ਉਹ ਖੁੱਲਿਆ ਡੱਕਾ। ਅੱਜ ਸਵੇਰ ਦਾ 9 ਵਜੇ ਦਾ ਮੈਂ ਕਾਰਪੋਰੇਸ਼ਨ ਬੈਠਾ ਜੀ, 11, 11:15 ਤੱਕ ਬੈਠਾ ਰਿਹਾ। ਹੁਣ ਮਹੱਲੇ ਵਿੱਚ ਵੀ 12 ਤੋਂ ਉੱਤੇ ਹੋ ਗਿਆ ਜੀ। ਹਜੇ ਤੱਕ ਕੋਈ ਵੀ ਮਹੱਲੇ ਦੇ ਵਿੱਚ ਨਹੀਂ ਆਇਆ। ਸਾਰੇ ਅਫਸਰਾਂ ਨੂੰ, commissioner, joint commissioner, XEN, SE, JE, LDO, ਸਾਰਿਆਂ ਨੂੰ ਫੋਨ ਕਰ ਚੁੱਕੇ ਆ ਜੀ, ਪਰ ਹਜੇ ਤੱਕ ਮਹੱਲੇ ਵਿੱਚ ਕੋਈ ਨਹੀਂ ਆਇਆ। ਕੋਈ ਮਹੱਲੇ ਨੂੰ ਰਿਲੀਫ ਨਹੀਂ ਆ, ਲੋਕੀ ਵਿਚਾਰੇ ਪਰੇਸ਼ਾਨ ਖੜੇ ਨੇ। ਹੁਣ ਮੇਰਾ ਇੱਕੋ ਹੀ ਕਹਿਣਾ ਜੀ, ਅਗਰ 1-1.5 ਘੰਟੇ ਦੇ ਵਿੱਚ ਕੋਈ ਆ ਗਿਆ ਤਾਂ ਆ ਗਿਆ, ਨਹੀਂ ਤਾਂ ਇਸੇ ਗੰਦੇ ਪਾਣੀ ਦੇ ਵਿੱਚ ਮੈਂ ਧਰਨੇ ਤੇ ਬਹਿ ਜਾਣਾ। ਜੋ ਵੀ ਮੈਨੂੰ ਹੋਏਗਾ, ਜੋ ਮੇਰੇ ਨਾਲ ਹੋਏਗੀ, ਉਹਦਾ ਜ਼ਿੰਮੇਵਾਰ ਕਾਰਪੋਰੇਸ਼ਨ ਹੋਏਗਾ, ਕਾਰਪੋਰੇਸ਼ਨ ਪੰਜਾਬ ਸਰਕਾਰ ਹੋਏਗੀ। ਮੈਂ ਇਸ ਪਾਣੀ ਦੇ ਵਿੱਚ ਬਹਿ ਜਾਣਾ। ਜਿੰਨਾ ਇਹਨਾਂ ਨੇ ਦੁਖੀ ਕਰ ਦਿੱਤਾ ਹੈ ਜੀ, ਕੋਈ ਸੁਣਵਾਈ ਨਹੀਂ ਕਰਦੇ।
ਅੱਜ ਸਵੇਰੇ ਤੁਹਾਡੀ ਗੱਲ ਹੋਈ ਕਿਸੇ ਨਾਲ ਕਿ ਨਹੀਂ?
ਮੈਂ ਕਿਹਾ ਜੀ, ਮੇਰੀ ਕਮਿਸ਼ਨਰ ਨਾਲ, ਜੁਆਇੰਟ ਕਮਿਸ਼ਨਰ, ਉਹਨਾਂ ਦੇ ਪੀਏ ਨਾਲ, ਐਕਸੀਐਨ ਨਾਲ, ਐਡੀਓ, ਜੇਈ, ਸਾਰਿਆਂ ਨਾਲ ਗੱਲ ਹੋ ਰਹੀ ਹੈ ਜੀ। ਬਸ ਕਰਦੇ ਆ, ਕਰਦੇ ਆ, ਕਰੀ ਜਾ ਰਹੇ ਜੀ, ਕਰਦੇ ਆ ਜੀ, ਕਰਦੇ ਆ, ਬਸ ਆ ਰਹੇ ਆ ਜੀ।
ਪਰ ਇਹ ਪਾਣੀ ਤਾਂ ਪਿਛਲੇ ਕਾਫੀ ਚਿਰ ਤੋਂ ਖੜਾ ਇੱਥੇ।
ਇਹ ਪਾਣੀ ਸ਼ਨੀਵਾਰ ਤੋਂ ਖੜਾ ਜੀ। ਇਤਵਾਰ ਦੀ ਛੁੱਟੀ ਸੀ। ਕੱਲ ਕਹਿੰਦੇ ਆ ਜੀ ਮਸ਼ੀਨ ਸ਼ਾਮ ਤੱਕ ਆ ਜਾਏਗੀ, ਚਲੋ ਸ਼ਾਮ ਤੱਕ ਲਵਾ ਦਾਂਗੇ। ਸੋਟੀਆਂ ਨਾਲ ਲੱਗੇ ਰਹੇ, ਸੋਟੀਆਂ ਨਾਲ ਨਹੀਂ ਹੋਇਆ ਜੀ। ਪਰ ਹੁਣ ਪ੍ਰਾਇਰਟੀ ਬੇਸਿਸ ਤੇ ਇਹ ਹੋਣਾ ਚਾਹੀਦਾ ਵੀ ਮਹੱਲਾ ਡੁੱਬਿਆ ਪਿਆ, ਤੁਸੀਂ ਸਵੇਰੇ ਆ ਕੇ ਪਹਿਲਾਂ ਇੱਥੇ ਦੇਖੋ, ਲੋਕਾਂ ਨੂੰ ਰਾਹਤ ਦਿਓ। ਜਿਹੜਾ ਇੱਕ ਪੁਆਇੰਟ ਦੇ ਕਰਕੇ ਪੂਰਾ ਮਹੱਲਾ ਡੁੱਬਿਆ ਪਿਆ ਜੀ, ਇੱਕ ਪੁਆਇੰਟ ਦੇ ਕਰਕੇ ਤੁਸੀਂ 2000 ਲੋਕਾਂ ਨੂੰ ਪਰੇਸ਼ਾਨ ਕੀਤਾ ਪਿਆ ਹੈ। ਕਿਸੇ ਅਫਸਰ ਦਾ ਇਹ ਫਰਜ਼ ਨਹੀਂ ਬਣਦਾ ਹੈਗਾ ਵੀ ਆਪਾਂ ਉਹਨੂੰ ਆ ਕੇ ਦੇਖੀਏ? ਤੁਸੀਂ ਆਪੋਜੀਸ਼ਨ ਦੇ ਬੰਦਿਆਂ ਦੀ ਗੱਲ ਸੁਣਦੇ ਆ, ਜਿਹੜੇ ਹਾਰੇ ਹੋਏ ਬੰਦੇ ਉਹਨਾਂ ਦੀ ਗੱਲ ਸੁਣਦੇ ਆ। ਤੁਹਾਡਾ ਜਿੱਤਿਆ ਹੋਇਆ ਕੌਂਸਲਰ, ਲੋਕਾਂ ਦਾ ਨੁਮਾਇੰਦਾ ਤੁਹਾਨੂੰ ਪਿੱਟ ਪਿੱਟ ਕਹਿ ਰਿਹਾ ਆ, ਤੁਹਾਨੂੰ ਬਾਰ-ਬਾਰ ਰਿਕੁਐਸਟ ਕਰਦਾ ਪਿਆ ਵੀ ਆ ਕੇ ਦੇਖੋ, ਤੁਸੀਂ ਕਰੋ, ਪਰ ਤੁਹਾਡੇ ਤੇ ਕੋਈ ਅਸਰ ਹੀ ਨਹੀਂ ਹੋ ਰਿਹਾ ਯਾਰ ਕਿਸੇ ਤੇ ਵੀ। ਇਹ ਕਿਹੋ ਜਿਹੀ ਗੰਦੀ ਰਾਜਨੀਤੀ ਹੈ? ਇਹ ਭਗਵੰਤ ਮਾਨ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਵੀ ਇਹੀ ਰੰਗਲਾ ਪੰਜਾਬ ਬਣਾਉਣ ਡਏ ਤੁਸੀਂ? ਇਹੀ ਤੁਹਾਡਾ ਰੰਗਲਾ ਪੰਜਾਬ ਹੈ? ਆ ਦੇਖ ਲਓ ਕੀ ਹਾਲ ਹੈ, ਲੋਕੀ ਪਾਣੀ ਦੇ ਵਿੱਚ ਰਹਿਣ ਨੂੰ ਮਜਬੂਰ ਹੋ ਰਹੇ ਆ ਜੀ। ਹਰ ਗਲੀ ਦੇ ਵਿੱਚ ਪਾਣੀ ਖੜਾ ਹੈ ਇਸ ਮਹੱਲੇ ਦੇ, ਹਰ ਗਲੀ ਦੇ ਵਿੱਚ ਪਾਣੀ ਖੜਾ। ਸਵੇਰ ਦਾ ਮੈਂ ਇਸੇ ਕੰਮ ਤੇ ਲੱਗਾ ਹੋਇਆ ਜੀ।
ਘਰਾਂ 'ਚੋਂ ਬਾਹਰ ਨਿਕਲੇ ਜਾ ਰਹੇ।
ਲੋਕੀ ਘਰਾਂ ਚੋਂ ਬਾਹਰ ਨਹੀਂ ਨਿਕਲ ਰਹੇ। ਉਹ ਇੱਕ ਬੁੱਢੀ ਮਾਈ ਦੇ ਵਿਚਾਰੀ ਦੇ ਫੁੱਟ ਪਾਣੀ ਵਿੱਚ ਖੜਾ ਉਹਦੇ ਅੰਦਰ, ਉਹ ਦੱਸੋ ਕੀ ਕਰੇਗੀ ਵਿਚਾਰੀ?